ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ ਗਾਂ ਗੀ, ਇੱਕ ਤੋਕੜ ਗੱਬਣ ਬਾਈ ਕੋਲੇ ਝੋਟੀ ਆ ਬਾਈ, ਤੇ ਦੋ ਗੱਬਣ ਗਾਵਾਂ ਨੇ, ਇੱਕ ਤਾਜੀ ਸੂਈ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਚੱਲ ਆ ਜਾਨਾ ਮੈਂ, ਨਾਲੇ ਉੱਥੇ ਪਿੰਡ ਤੈਨੂੰ ਗਾਂ ਦਿਖਾ ਦੂੰ, ਨਾਲ ਤੇਰੇ ਵਾਲੀ ਗਾਂ ਦੇਖ ਲਈ। ਮੈਂ ਫੋਨ ਲਾ ਕੇ ਪੁੱਛ ਲੂੰ ਜਦੋਂ ਤੇਰੇ ਪਿੰਡ ਆ ਕੇ ਮੈਂ ਆ ਜੂ ਉਦੋਂ।
ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ।
ਹੂੰ, ਕਾਲੀ ਲੈ ਕੇ ਨਹੀਂ ਲੈ ਜਾ।
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ।
ਹਾਂਜੀ ਹਾਂਜੀ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾ ਅਮਣਾ ਜੀ, ਪਿੰਡ ਕੁੱਸਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਜੀ।
ਨੇੜੇ ਪਿੰਡ ਬਾਈ?
ਨੇੜੇ ਜਾਣੀ ਕਿ ਮੇਨ ਰੋਡ ਤੇ ਬੋਡੇ ਰਹਿ ਗਿਆ ਜੀ, ਨਾਲ ਚੱਕਰ ਰਹਿ ਗਿਆ, ਮੀਨੀਆਂ ਰਹਿ ਗਿਆ ਜੀ।
ਠੀਕ ਆ। ਮੋਬਾਈਲ ਨੰਬਰ ਬੋਲ।
ਪਚੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਦੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ, ਪਹਿਲਾਂ ਨੇ ਦੁੱਧ ਦਿੱਤਾ ਪੰਦਰਾਂ ਸੋਲਾਂ ਕਿਲੋ। ਲੈ ਸੀਲ ਠੰਡੀ ਦੇਖ ਲਾ।
ਪੰਦਰਾਂ ਸੋਲਾਂ ਕਿਲੋ। ਠੰਡੀ ਬਹੁਤ ਆਣਾ। ਲੈ ਢਿੱਲਾਂ ਦੇਖੋ, ਢਿੱਲਾਂ ਤੋਂ ਆ।
ਲੈ ਐਰ ਕੀ ਦੁੱਧ ਦਊ, ਜੇ ਹਿਸਾਬ ਨਾਲ ਪਲੀ ਪੁਲੀ ਆ ਅਠਾਰਾਂ ਉੱਨੀ ਕਿਲੋ ਦੁੱਧ ਦੇ ਦੂ।
ਹੂੰ
ਕੋਈ ਐ ਹਿਮਾਚਲ ਦੀ ਨੀ ਗੀ, ਪੰਜਾਬ ਦੀ ਆ। ਲੈ ਜਿੱਧਰ ਦੀ ਮਰਜੀ ਲੈ।
ਹੂੰ ਹੂੰ ਢਿੱਲਾਂ ਬਹੁਤ ਪਈਆਂ ਹਨਾ। ਖੋਲ ਦੇ ਬਾਈ, ਤੋੜ ਕੇ ਦਿਖਾ ਦਿਓ।
ਹਾਂ,
ਪਲੀ ਵੀ ਆ, ਹਾਈਟ ਠੀਕ ਆ ਬਾਈ, ਛੋਟੀ ਆ ਊਂ ਦਰਮਿਆਨੀ ਜੀ ਆ ਤੇ ਊਂ ਪਲੀ ਵੀ ਆ।
ਪਲੀ ਵੀ ਆ,
ਹਾਂ, ਚਮਕ ਫੁੱਲ ਆ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਕੱਲੀ ਕੱਚੀ ਕੱਚੀ ਆ।
ਖੁੱਲੀ ਫਿਰਦੀ ਆਈ ਹੈ ਨਾ।
ਹੂੰ ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਇਹਦਾ ਮੁੱਲ ਡਾਕਟਰ ਬਾਹਠ ਹਜ਼ਾਰ ਰੁਪਿਆ, ਸੱਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਹਜ਼ਾਰ ਰੁਪਿਆ ਮੁੱਲ, ਸੱਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਦੁੱਧ ਬੰਦਾ ਅਠਾਰਾਂ ਉੱਨੀ ਕਿਲੋ ਮੰਨ ਕੇ ਲਵੇ, ਕੋਈ ਐ ਨਾ ਕਵੇ ਚੌਦਾਂ। ਲੈ ਹਜੇ ਸੂੰਦੀ ਨਹੀਂ, ਪੰਜ ਛੇ ਦਿਨ।
ਹੂੰ ਲੈ ਪਲਾਈ ਦੇਖੋ, ਪਲਾਈ ਬਹੁਤ ਪਈ ਹੈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ।
ਲੈ ਠੰਡੀ ਠੁੰਡੀ ਦੇਖ ਲਾ। ਲੈ
ਥਣ ਦੇਖੋ ਬਾਈ ਨੇੜੇ ਤੋਂ, ਗੁਲਾਬੀ ਥਣ, ਮੁੱਠੀ ਵਾਲਾ ਬਣਾ ਜਾਣਾ ਇਹਨੇ, ਪਸਮਾ ਪਾ ਕੇ ਨੇ, ਬਹੁਤ ਸੋਹਣਾ ਥਣ ਚੱਲਿਆ।
ਥਾਂ ਤਾਂ ਲੈ ਊਂ ਵੀ ਗੂੰਦ ਹੀ ਮਾਰਦੀ ਆ ਜਮਾ।
ਹੂੰ
ਵੇਚਣ ਵਾਲਾ ਵੀ ਲੈ ਗਿਆ, ਗਾਂ ਵੀ ਬੰਦੇ ਨੂੰ ਰੋਟੀ ਦੇ ਦੂ।
ਸਹੀ ਗੱਲ ਆ ਬਾਈ। ਅੱਗੇ ਦੋ ਨੰਬਰ ਤੇ ਤੋਕੜ, ਕਿਹੜਾ ਸੂਆ ਭਰਾ?
ਇਹ ਤੋਕੜ ਗੱਭਣ ਆ ਜੀ, ਇਹ ਢਾਈਆਂ ਮਹੀਨਿਆਂ ਦੀ ਗੱਭਣ ਆ ਜੀ, ਦੁੱਧ ਹੋਊ ਨੌ ਕਿਲੋ।
ਹੂੰ ਠੀਕ ਆ।
ਹਾਂਜੀ, ਦੂ ਹਾਂ ਦੂਜੇ ਲਈ ਗੱਭਣ ਆ ਜੀ।
ਸੂਆ ਦੂਜਾ? ਠੀਕ ਆ, ਠੀਕ ਆ ਬਾਈ। ਤੇ ਦੁੱਧ ਨੌ ਲੀਟਰ ਬਾਈ, ਫੈਟ ਬਹੁਤ ਹੁੰਦੀ ਉਹ।
ਨੌ ਲੀਟਰ ਦੁੱਧ ਕੰਡੇ ਵਾਲਾ ਬਾਈ। ਫੈਟ ਇਹਦੀ ਤਾਂ ਆਉਣੀ ਆਉਣੀ ਆ ਜੀ।
ਸਹੀ ਆ, ਫੈਟ ਬਾਈ ਕਹਿੰਦਾ ਫੁੱਲ ਆਉਂਦੀ ਆ। ਤੋਰਾ ਚੰਗਾ, ਥਣ ਚੰਗਾ, ਮੱਝ ਨਾਲ ਦਾ ਥਣ ਲੱਗਿਆ, ਮੱਝ ਵਾਂਗੂ ਫੈਟ ਆਊ।
ਕੱਦ ਕੁੱਦ ਦੇਖ ਲਓ ਜੀ।
ਗੱਭਣ, ਚੈੱਕ ਪਾਸ ਆਪਣਾ।
ਹਾਂਜੀ, ਚੈੱਕ ਆ ਉਹਦੀ, ਅਗਲਾ ਡਾਕਟਰ ਕਰਾ ਕੇ ਲੈ ਕੇ ਜਾਵੇ।
ਬਹੁਤ ਠੀਕ ਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼ ਜਿਹਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਡਾਕਟਰ, ਮੁੱਲ ਤਾਂ ਕਰਦੇ ਆ ਚਾਲੀ ਕਰ ਦਿਆਂਗੇ, ਪਰ ਸੈਂਤੀ ਹਜ਼ਾਰ ਦੀ ਬੈੜ ਦੇਣੀ ਦੇਣੀ ਹੈ ਜੀ ਆਪਾਂ।
ਹੂੰ ਹੂੰ ਸੈਂਤੀ ਹਜ਼ਾਰ ਦੀ ਬੈੜ ਦੇ ਦਾਂਗੇ, ਮੁੱਲ ਕਰਾਉਣਾ ਚਾਲੀ ਕਰਾ ਲਓ।
ਹਾਂ, ਥਣ ਦੇਖ, ਜਿਹੜਾ ਅਸਲ ਥਣ ਹੁੰਦਾ ਉਹ ਆ।
ਹੂੰ ਕਿਆ ਬਾਤ ਆ। ਤਿੰਨ ਨੰਬਰ ਗੱਪ, ਕਿੰਨੇ ਦਿਨ ਲੈਂਦੀ ਹੈ?
ਇਹ ਤੀਜਾ ਸੂਆ ਗਾਂ ਜੀ, ਦਿਨ ਹਜੇ ਲੈ ਜੂਗੀ, ਇਹ ਨਹੀਂ ਪਤਾ ਪੰਜ ਛੇ ਦਿਨ ਕੱਢ ਦੇ। ਦੁੱਧ ਦਿੰਦੀ ਆ ਗਾਂ ਛੱਬੀ ਸਤਾਈ ਕਿਲੋ ਦੁੱਧ।
ਠੀਕ ਆ, ਵੱਡੇ ਢਾਂਚੇ ਦੀ ਆ ਨਾ, ਪ੍ਰਿੰਟ ਬਹੁਤ ਚੰਗਾ, ਫੁੱਲ ਕਰਦਾ, ਆਰਡਰ ਕਮਾਲ ਦਾ, ਕੱਚੀ ਕੱਚੀ ਢਿੱਲਾਂ।
ਹਾਂਜੀ, ਲੈ ਕੁਛ ਕਰਕੇ ਕੋਈ ਟੁੱਟ ਮਾਣੀ ਲੌਂਕਣਾ ਨਹੀਂ ਤੇ ਸਹੀ ਆਰਡਰ ਆ।
ਹੂੰ ਮੁੱਠੀ ਵਾਲਾ ਥਣ, ਕਿੰਨਾ ਚੌੜਾ ਥਣ, ਨਾੜਾਂ ਨੂੜਾਂ ਫੁੱਲ ਚ।
ਥਣ ਮੁੱਠੀ ਵਾਲਾ ਅਸਲ ਆ। ਹਾਂਜੀ,
ਖੋਲਿਓ ਬਈ, ਤੋਰਿਓ।
ਢਾਂਚਾ ਫੁੱਲ ਆ, ਦੁੱਧ ਦਾ ਰਿਕਾਰਡ ਵੀ ਚੰਗਾ ਬਾਈ ਨੇ ਦੱਸਿਆ, ਦੁੱਧ ਚੰਗਾ ਪਾ ਦੂ ਵਾਕਈ, ਕਿਉਂ ਢਾਂਚਾ ਬੜਾ ਕਮਾਲ ਦਾ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਦੇਖੋ ਬਾਈ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਇਹਦਾ ਮੁੱਲ ਬਹੱਤਰ ਹਜ਼ਾਰ ਆ ਜੀ, ਸੱਤਰ ਹਜ਼ਾਰ ਦੀ ਗਾਂ ਦਵਾਂਗੇ ਜੀ।
ਬਹੱਤਰ ਹਜ਼ਾਰ ਰੁਪਇਆ ਮੁੱਲ ਆ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂ।
ਹਾਂਜੀ, ਪੂਰੀ ਪਲੀ ਵੀ ਫਾਰਮ ਵਾਲੀ ਹੈ ਜੀ।
ਹੂੰ, ਫੇਸ ਬੜਾ ਚੰਗਾ ਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ।
ਹਾਂਜੀ, ਕੋਈ ਗਾਰੰਟੀ ਵਾਲਾ ਬੰਦਾ ਵੀ ਲੈ ਜੇ ਗਾਂ, ਗਾਰੰਟੀ ਤੇ ਵੀ ਆਪਾਂ ਸਵਾ ਕੇ ਚਵਾ ਕੇ ਵੀ ਦੇ ਦਾਂਗੇ।
ਹੂੰ, ਠੀਕ ਆ।
ਹਾਂਜੀ
ਕੁਆਲਿਟੀ ਬਹੁਤ ਚੰਗੀ ਆ ਖੈਰ ਬੈੜ ਦੀ, ਥਣ ਬੜਾ ਕਮਾਲ ਦਾ ਲੱਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕਲਵੇਂ ਪੂਰੇ ਗੈਪ ਤੇ ਆ।
ਹਾਂਜੀ।
ਕੀ ਬਾਤ ਆ ਬਾਈ। ਅੱਗੇ ਚਾਰ ਨੰਬਰ, ਕਿਹੜਾ ਸੂਆ ਭਰਾ,
ਇਹ ਸੂੰਦੀ ਹੈ ਜੀ ਤੀਜਾ ਸੂਆ ਓਰੀਜਨਲ। ਇਹ ਦੁੱਧ ਦਿੰਦੀ ਆ ਪੱਚੀ ਛੱਬੀ ਕਿਲੋ ਦੁੱਧ ਦਊ।
ਕਿੰਨੇ ਕੁ ਦਿਨ ਲੈਂਦੀ? ਹੂੰ,
ਹਾਂਜੀ, ਅਸਲ ਜਰਸੀ ਆ ਪੰਜਾਬ ਵਾਲੀ।
ਸਹੀ ਆ ਬਾਈ।
ਹਾਂਜੀ,
ਖੋਲ ਦੋ ਬਾਈ। ਜਰਸੀ ਆ ਬਾਈ ਪੰਜਾਬ ਵਾਲੀ, ਆਰਡਰ ਚੈੱਕ ਕਰ ਲਓ, ਥਣ ਚੰਗਾ ਹੈਗਾ, ਫੇਸ ਬੜਾ ਚੰਗਾ ਕਰਮ ਵਾਲੀ ਦਾ, ਚਮਕ ਚਮਕ ਬੈਠ ਤੇ ਫੁੱਲ ਆ ਬਾਈ।
ਇਹਨੇ ਤਾਂ ਦਿੱਤਾ ਬਾਈ ਪੱਚੀ ਛੱਬੀ ਕਿਲੋ ਦੁੱਧ ਦਊ ਕਿਹੜੀ।
ਹੂੰ, ਤੇ ਮੁੱਲ ਕੀ ਆ ਭਰਾ ਜਾਇਜ਼ ਦਾ?
ਇਹਦਾ ਮੁੱਲ ਪੈਂਹਠ ਹਜ਼ਾਰ ਆ ਜੀ, ਬਾਹਠ ਹਜ਼ਾਰ ਦੀ ਦਵਾਂਗੇ।
ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਲੇਵਾ ਦੇਖੋ ਤੇ ਥਣ ਚੰਗਾ ਕੱਢਦੀ ਨੇ, ਥੋੜੀ ਥੋੜੀ ਭਲ ਜ਼ਰੂਰ ਪਾ ਲਈ ਥਣਾਂ ਤੇ, ਥਣ ਤਾਂ ਮੁੱਠੀ ਵਾਲਾ ਬਣਾ ਜਾਣਾ ਇਹਨੇ।
ਭਲ ਤਾਂ ਹੁਣ ਪਾਊਗੀ ਜੀ,
ਹੂੰ,
ਥਣ ਥੁਣ ਮੁੱਠੀ ਵਾਲਾ ਅਸਰ।
ਅੱਗੇ ਬਈ ਵੜ ਤਾਜੀ ਸੂਈ ਆ, ਕਿਹੜਾ ਆ ਖੜਾ ਬੱਚਾ, ਠੀਕ ਆ।
ਹਾਂਜੀ, ਇਹਦੇ ਮਗਰ ਬੱਚਾ ਜੀ ਆ ਖੜਾ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਤੇਰਾਂ ਚੌਦਾਂ ਦਿਨ ਜੀ।
ਤੇਰਾਂ ਚੌਦਾਂ ਦਿਨ। ਦੁੱਧ ਕਿੰਨਾ ਹੁਣ ਨੈਟ?
ਦੁੱਧ ਹੋਊਗਾ ਜੀ ਨੈਟ ਜਿਹੜਾ ਤੇਰਾਂ ਕਿਲੋ, ਬੰਦਾ ਬਾਰਾਂ ਮੰਨ ਕੇ ਸੌਦਾ ਕਰ ਲੇ।
ਠੀਕ ਆ।
ਹਾਂਜੀ, ਫੈਟ ਤਾਂ ਪੂਰੀ ਚੰਗੀ ਹੋਈ ਹੈ ਜੀ।
ਫੈਟ ਚੰਗੀ ਆਉਂਦੀ ਉਹ? ਠੀਕ ਆ ਬਾਈ। ਮੁੱਲ ਕੀ ਆ ਭਰਾ ਜਾਇਜ਼ ਦਾ?
ਇਹਦਾ ਜਮਾ ਜਾਇਜ਼ ਆ ਜੀ ਮੁੱਲ, ਆਪਣੇ ਅੱਗੇ ਵੀ ਜਾਇਜ਼ ਹੀ ਹੁੰਦੇ ਆ।
ਹੂੰ,
ਮੁੱਲ ਕਰਾਉਣ ਨੂੰ ਤੀਹ ਹਜ਼ਾਰ ਕਰਾ ਲਓ, ਅਠਾਈ ਹਜ਼ਾਰ ਦੀ ਵਹਿੜ ਦੇ ਦਾਂਗੇ।
ਅਠਾਈ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਫੈਂਟ ਫੋਲੋ ਮੱਝ ਨਾਲ ਦਾ।
ਕੋਈ ਹੈਲਣੀ ਚੱਲਣੀ, ਥੱਲੇ ਬਹਿ ਜਾਓ, ਚਾਹੇ ਬੰਦਾ ਚੋਲੇ ਚਾਹੇ ਚੋਲੇ ਬੁੜੀ।
ਹੂੰ, ਠੀਕ ਆ।
ਹਾਂਜੀ,
ਹੂੰ, ਥਣ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਹੈ ਨਾ, ਠੰਡੀ ਬਹੁਤ ਆ।
ਲੈ ਕੋਈ ਐ ਨਾ ਵੀ ਲੈ ਜਿੱਥੇ ਮਰਜੀ ਬਹਿ ਜਾ। ਹਾਂ ਬਾਈ, ਲੈ
ਹੂੰ, ਅੱਗੇ ਭਰਾ ਝੋਟੀ,
ਇਹ ਗੱਭਣ ਆ ਜੀ, ਮੈਂ ਦੁੱਧੋਂ ਹਟੀ ਵੀ ਆ, ਵੀਹ ਤਰੀਕ ਤੋਂ ਅੱਠਵਾਂ ਮਹੀਨਾ ਲੱਗ ਜਾਣਾ ਮੈਂ ਇਹਨੂੰ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਦਿੱਤਾ ਇਹਨੇ ਤਾਜੀ ਦੇ ਵਿੱਚ?
ਦੁੱਧ ਸੱਜਰ ਨੇ ਤਾਂ ਆਹੀ ਬਾਈ ਗਿਆਰਾਂ ਬਾਰਾਂ ਕਿੱਲੋ, ਐਵੇਂ ਵੀਹ ਕਿੱਲੋ ਨਹੀਂ ਕਹਿੰਦੇ, ਕੀ ਫਾਇਦਾ ਮੁੜ ਕੇ, ਇੰਨਾ ਕੁ ਮੈਂ ਦੇ ਦੂਗੀ, ਦਰਮਿਆਨੀ ਮੈਂ ਆ।
ਹੂੰ, ਠੀਕ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼?
ਇਹ ਮੁੱਲ ਬਸ ਮੁੱਲ ਨਹੀਂ ਕਰਦੇ ਜੀ, ਪਚਵੰਜਾ ਹਜ਼ਾਰ ਦੀ ਮੈਂ ਦਵਾਂਗੇ।
ਪਚਵੰਜਾ ਹਜ਼ਾਰ ਦੀ ਮੱਝ ਬਾਈ ਕਹਿੰਦਾ ਦੇ ਦਾਂਗੇ, ਗੱਭਣ ਚੈੱਕ ਪਾਸ ਆ ਭਰਾ ਹਨਾ?
ਚੈੱਕ ਆਪਦੀ ਬੰਦਾ ਡਾਕਟਰ ਲਿਆ ਕੇ ਕਰਾਵੇ।
ਬਹੁਤ ਠੀਕ ਆ ਬਾਈ।
ਹਾਂਜੀ
ਫੇਸ ਚੈੱਕ ਕਰ ਲਓ, ਚੰਗੀ ਆ ਬਾਈ, ਮੁੱਲ ਜਮਾਂ ਜਾਇਜ਼ ਆ, ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਨਗ ਸੀ ਭਰਾ ਕੋਲੇ ਛੇ ਛੇ ਦੇ ਛੇ ਦਿਖਾਤੇ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ। ਥਣ ਖੈਰ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ।
ਠੀਕ ਆ।